ਅੱਜ ਅਸੀਂ ਲਾਲ ਸਿੰਘ ਕਮਲਾ ਅਕਾਲੀ ਦੇ ਲੇਖ ਜੈਂਟਲਮੈਨ ਬਾਰੇ ਵਿਚਾਰ ਚਰਚਾ ਕਰਾਂਗੇ। ਲਾਲ ਸਿੰਘ ਕਮਲਾ ਅਕਾਲੀ ਨੇ ਆਪਣੇ ਨਿਬੰਧ ਜੈਂਟਲਮੈਨ ਦੇ ਵਿੱਚ ਵੀਹਵੀਂ ਸਦੀ ਦੇ ਸ਼ੁਰੂਆਤ ਦੇ ਵਿੱਚ ਨੌਜਵਾਨਾਂ ਦੇ ਉੱਤੇ ਫੈਸ਼ਨ ਦੇ ਜੋ ਪ੍ਰਭਾਵ ਪਿਆ ਹੈ, ਉਸ ਨੂੰ ਵਿਅੰਗਮਈ ਸ਼ੈਲੀ ਵਿੱਚ ਪੇਸ਼ ਕੀਤਾ ਹੈ। ਇਸ ਦੌਰ ਦੇ ਵਿੱਚ ਭਾਰਤੀ ਲੋਕਾਂ ਦੇ ਜੀਵਨ ਨੂੰ ਪੱਛਮੀ ਸੱਭਿਆਚਾਰ ਨੇ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਇਸ ਦੌਰ ਦੇ ਨੌਜਵਾਨ ਫੈਸ਼ਨ ਦੇ ਸ਼ਿਕਾਰ ਹੋ ਗਏ ਅਤੇ ਉਹਨਾਂ ਨੇ ਸਮਾਜਿਕ ਕਦਰਾਂ ਕੀਮਤਾਂ ਤੋਂ ਮੂੰਹ ਫੇਰ ਲਿਆ। ਲਾਲ ਸਿੰਘ ਕਮਲਾ ਅਕਾਲੀ ਨੇ ਦੋ ਤਰ੍ਹਾਂ ਦੇ ਜੈਂਟਲਮੈਨਾਂ ਦੀ ਗੱਲ ਆਪਣੇ ਨਿਬੰਧ ਵਿੱਚ ਕੀਤੀ ਹੈ। ਇੱਕ ਉਹ ਜੈਂਟਲਮੈਨ ਜਿਹੜੇ ਆਦਰਸ਼ਕ ਜੀਵਨ ਜੀਂਦੇ ਹਨ ਅਤੇ ਦੂਸਰੇ ਉਹ ਜਿਹੜੇ ਦਰਜੀ ਦੁਆਰਾ ਬਣਾਏ ਗਏ ਹਨ, ਟੇਲਰ ਮੇਡ ਜੈਂਟਲਮੈਨ। ਦਰਜੀ ਦੁਆਰਾ ਬਣਾਏ ਗਏ ਜੈਂਟਲਮੈਨ ਹਮੇਸ਼ਾ ਹੀ ਆਪਣੇ ਕੱਪੜਿਆਂ ਵੱਲ ਧਿਆਨ ਦਿੰਦੇ ਨੇ। ਉਹ ਬਹੁਤ ਦੇਰ ਖੜ੍ਹਨਾ ਪਸੰਦ ਕਰਦੇ ਹਨ, ਕਿਤੇ ਉਹਨਾਂ ਦੀ ਪੈਂਟ ਦੀ ਕਰੀਜ਼ ਨਾ ਖਰਾਬ ਹੋ ਜਾਵੇ। ਉਹ ਘੰਟਿਆਂ ਬੱਧੀ ਖੜ੍ਹੇ ਰਹਿੰਦੇ ਹਨ ਅਤੇ ਆਪਣੀ ਧੌਣ ਨੂੰ ਅਕੜਾਈ ਰੱਖਦੇ ਹਨ, ਕਿਤੇ ਉਹਨਾਂ ਦੇ ਕੱਪੜਿਆਂ ਨੂੰ ਵੱਟ ਨਾ ਪੈ ਜਾਣ। ਉਹ ਘੰਟਿਆਂ ਬੱਧੀ ਸ਼ੀਸ਼ੇ ਮੂਹਰੇ ਬੈਠ ਕੇ ਆਪਣੇ ਸਰੀਰ ਨੂੰ ਸ਼ਿੰਗਾਰਦੇ ਰਹਿੰਦੇ ਹਨ। ਉਹ ਇਸ ਗੱਲ ਤੋਂ ਨਿਸ਼ਚਿੰਤ ਹੁੰਦੇ ਹਨ ਕਿ ਉਹਨਾਂ ਦਾ ਕਿੰਨਾ ਹੀ ਕੀਮਤੀ ਸਮਾਂ ਇਸ ਕੰਮ ਵਿੱਚ ਵੇਸਟ ਹੋ ਰਿਹਾ ਹੈ। ਵੱਖਰੇ ਦਿਖਣ ਦੀ ਹੋੜ ਉਹਨਾਂ ਨੂੰ ਭੰਨਾਂ ਘੜਤਾਂ ਵਿੱਚ ਪਾਈ ਰੱਖਦੀ ਹੈ। ਉਹਨਾਂ ਦੇ ਮਨ ਵਿੱਚ ਇੱਕ ਹੀ ਧੁਨ ਸਵਾਰ ਹੁੰਦੀ ਹੈ ਕਿ ਉਹ ਦੂਸਰੇ ਨਾਲੋਂ ਵੱਖਰੇ ਅਤੇ ਮਾਡਰਨ ਦਿਸਣ। ਨੌਜਵਾਨ ਸੜਕ ਘੇਰ ਕੇ ਤੁਰਦੇ ਹਨ। ਉਹਨਾਂ ਦਾ ਧਿਆਨ ਸਿਰਫ ਕੁੜੀਆਂ ਵੱਲ ਹੁੰਦਾ ਹੈ। ਉਹਨਾਂ ਭਾਵੇਂ ਕੋਲੋਂ ਰੱਬ ਵੀ ਲੰਘ ਜਾਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਆਪਣੇ ਜੀਵਨ ਤੋਂ ਬੇਪਰਵਾਹ ਹੁੰਦੇ ਹਨ। ਨੌਜਵਾਨ ਆਪਣੀ ਸਰੀਰਕ ਤੰਦਰੁਸਤੀ ਵੱਲ ਬਹੁਤਾ ਧਿਆਨ ਨਹੀਂ ਦਿੰਦੇ, ਨਾ ਹੀ ਚੰਗੀ ਖੁਰਾਕ ਖਾਂਦੇ ਹਨ ਅਤੇ ਨਾ ਹੀ ਖੁੱਲ੍ਹੀ ਹਵਾ ਦੇ ਵਿੱਚ ਸੈਰ ਕਰਨਾ ਪਸੰਦ ਕਰਦੇ ਹਨ। ਦਰਜੀ ਦੇ ਬਣਾਏ ਹੋਏ ਜੈਂਟਲਮੈਨ ਹਮੇਸ਼ਾ ਹੀ ਹਉਮੈ ਦਾ ਸ਼ਿਕਾਰ ਰਹਿੰਦੇ ਹਨ। ਕਿਸੇ ਨਾਲ ਵੀ ਅਦਬ ਅਤੇ ਪਿਆਰ ਨਾਲ ਗੱਲ ਨਹੀਂ ਕਰਦੇ। ਉਹ ਟਾਂਗੇ 'ਤੇ ਬੈਠਣ ਲੱਗਿਆਂ ਸੀਟ ਦੇ ਉੱਤੇ ਰੁਮਾਲ ਮਾਰ ਕੇ ਦੂਸਰੇ ਉੱਤੇ ਘੱਟਾ ਪਾ ਦਿੰਦੇ ਹਨ। ਉਹਨਾਂ ਦੇ ਮੱਥੇ ਉੱਤੇ ਹਮੇਸ਼ਾ ਹੀ ਤਿਊੜੀਆਂ ਪਈਆਂ ਰਹਿੰਦੀਆਂ ਹਨ। ਉਹ ਦੂਸਰੇ ਨੂੰ ਮੂਰਖ ਸਮਝਦੇ ਹਨ ਅਤੇ ਆਪਣੇ ਆਪ ਨੂੰ ਸਿਆਣਾ, ਅਤੇ ਇਸ ਤਰ੍ਹਾਂ ਉਹ ਹਉਮੈ ਦਾ ਸ਼ਿਕਾਰ ਹੋ ਕੇ ਆਪਣੀ ਇਨਸਾਨੀਅਤ ਖੋ ਬੈਠਦੇ ਹਨ। ਲਾਲ ਸਿੰਘ ਕਮਲਾ ਅਕਾਲੀ ਪੰਜਾਬੀ ਕਹਾਵਤ "ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ" ਦਾ ਹਵਾਲਾ ਦੇ ਕੇ ਇਹ ਗੱਲ ਪਾਠਕਾਂ ਨੂੰ ਸਮਝਾਉਣਾ ਚਾਹੁੰਦਾ ਹੈ ਕਿ ਸਾਨੂੰ ਉਹੀ ਕੁਝ ਖਾਣਾ ਚਾਹੀਦਾ ਹੈ ਜੋ ਸਾਡੇ ਸਰੀਰ ਅਤੇ ਮਨ ਦੀ ਲੋੜ ਹੈ ਅਤੇ ਪਹਿਰਾਵਾ ਉਹੋ ਜਿਹਾ ਹੀ ਪਹਿਨਣਾ ਚਾਹੀਦਾ ਹੈ ਜੋ ਸਮਾਜ ਨੂੰ ਚੰਗਾ ਲੱਗਦਾ ਹੋਵੇ। ਲੇਖਕ ਨੇ ਸ਼ੇਕਸਪੀਅਰ ਦੇ ਨਾਟਕ ਦੇ ਪਾਤਰ ਦਾ ਹਵਾਲਾ ਦੇ ਕੇ ਲਿਖਿਆ ਹੈ ਕਿ ਤੇਰੀ ਪੋਸ਼ਾਕ ਤੇਰੀ ਵਿੱਤ ਅਨੁਸਾਰ ਹੋਣੀ ਚਾਹੀਦੀ ਹੈ, ਕੀਮਤ ਨਿਸੰਗ ਪਰ ਭੜਕੀਲੀ ਨਹੀਂ। ਪਰ ਅੱਜ ਕੱਲ੍ਹ ਦੇ ਲੋਕ ਇਸ ਤੋਂ ਉਲਟ ਚੱਲਦੇ ਹਨ। ਉਹ ਆਪਣੇ ਵਿੱਤ ਤੋਂ ਵੱਧ ਖਰਚਾ ਕਰਕੇ ਆਪਣੇ ਆਪ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੇ ਹਨ।
ਲੇਖਕ ਨੇ ਸ਼ੇਕਸਪੀਅਰ ਦੇ ਪਾਤਰ ਕੈਰੀਲੋਨ ਦੇ ਵਾਰਤਾਲਾਪ ਦਾ ਹਵਾਲਾ ਦਿੰਦੇ ਲਿਖਿਆ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਤੇਰੀ ਪੋਸ਼ਾਕ ਤੇਰੀ ਵਿੱਤ ਅਨੁਸਾਰ ਹੋਣੀ ਚਾਹੀਦੀ ਹੈ, ਕੀਮਤੀ ਨਿਸੰਗ ਪਰ ਭੜਕੀਲੀ ਨਹੀਂ। ਪਰ ਅੱਜ ਕੱਲ੍ਹ ਦੇ ਲੋਕ ਭੜਕੀਲੇ ਪਹਿਰਾਵੇ 'ਤੇ ਫਾਲਤੂ ਖਰਚਾ ਕਰਕੇ ਆਪਣਾ ਸਮਾਂ ਅਤੇ ਪੈਸਾ ਬਰਬਾਦ ਕਰਦੇ ਹਨ। ਜੈਂਟਲਮੈਨ ਲੇਖ ਦੇ ਵਿੱਚ ਲਾਲ ਸਿੰਘ ਕਮਲਾ ਅਕਾਲੀ ਨੇ ਆਦਰਸ਼ਕ ਜੈਂਟਲਮੈਨ ਦੇ ਗੁਣਾਂ ਨੂੰ ਵਡਿਆਇਆ ਹੈ। ਉਹ ਲਿਖਦਾ ਹੈ ਕਿ ਜਿਹੜਾ ਅਸਲ ਜੈਂਟਲਮੈਨ ਹੈ, ਉਹ ਦੂਜੇ ਨੂੰ ਸੁੱਖ ਦੇਣ ਵਿੱਚ ਪਹਿਲ ਕਰਦਾ ਹੈ। ਉਹ ਨਿਰਸੁਆਰਥ ਜੀਵਨ ਜੀਣ ਦੀ ਕੋਸ਼ਿਸ਼ ਕਰਦਾ ਹੈ। ਉਸਦਾ ਮਨ ਨੀਵਾਂ ਹੁੰਦਾ ਹੈ ਅਤੇ ਮੱਤ ਉੱਚੀ ਹੁੰਦੀ ਹੈ। ਉਹ ਦੂਸਰਿਆਂ ਦੇ ਭਲੇ ਦੇ ਲਈ ਕੰਮ ਕਰਨ ਨੂੰ ਮਹੱਤਵ ਦਿੰਦਾ ਹੈ। ਇਸ ਨਿਬੰਧ ਵਿੱਚ ਲੇਖਕ ਨੇ ਭਾਈ ਗੁਰਦਾਸ ਜੀ ਦੇ ਕਥਨ ਦਾ ਹਵਾਲਾ ਵੀ ਦਿੱਤਾ ਹੈ, ਜਿਸ ਵਿੱਚ ਉਹ ਕਹਿੰਦੇ ਹਨ, ਜਿਨ੍ਹਾਂ ਪੱਟ ਅੰਦਰ ਗੁੱਦੜ ਬਾਹਰ। ਕਹਿਣ ਦਾ ਭਾਵ ਹੈ ਕਿ ਬਾਹਰੋਂ ਜਿਹੜੇ ਸਧਾਰਨ ਕੱਪੜੇ ਪਾਉਂਦੇ ਹਨ ਅਤੇ ਅੰਗ ਅੰਦਰੋਂ ਰੇਸ਼ਮ ਵਰਗੇ ਹੁੰਦੇ ਹਨ। ਕਹਿਣ ਦਾ ਭਾਵ ਇਹ ਹੈ ਕਿ ਬਹੁਤ ਸਾਰੇ ਜਿਹੜੇ ਸਧਾਰਨ ਪਹਿਰਾਵੇ ਵਾਲੇ ਵਿਅਕਤੀ ਹੁੰਦੇ ਹਨ, ਉਹ ਆਦਰਸ਼ਕ ਗੁਣਾਂ ਕਰਕੇ ਸਮਾਜ ਦੇ ਵਿੱਚ ਸਤਿਕਾਰ ਦਾ ਪਾਤਰ ਬਣਦੇ ਹਨ। ਇੱਕ ਆਦਰਸ਼ਕ ਮਨੁੱਖ ਰੇਸ਼ਮ ਦੇ ਵਸਤਰ ਪਹਿਨ ਕੇ ਵੀ ਆਪਣੇ ਸੁਭਾਅ ਦੀ ਨਿਮਰਤਾ ਅਤੇ ਗਰੀਬੀ ਨਹੀਂ ਤਿਆਗਦਾ। ਅਜਿਹਾ ਮਨੁੱਖ ਆਪਣੇ ਸੁਭਾਅ ਵਿੱਚ ਦਿਖਾਵੇ ਨੂੰ ਕੋਈ ਥਾਂ ਨਹੀਂ ਦਿੰਦਾ ਅਤੇ ਦੂਸਰਿਆਂ ਨੂੰ ਮੁਹੱਬਤ ਅਤੇ ਪਿਆਰ ਦੇ ਨਾਲ ਆਪਣੇ ਕਲਾਵੇ ਵਿੱਚ ਲੈ ਲੈਂਦਾ ਹੈ। ਦਰਜੀ ਦਾ ਬਣਾਇਆ ਹੋਇਆ ਜੈਂਟਲਮੈਨ ਦਿਖਾਵੇ ਦੀ ਜ਼ਿੰਦਗੀ ਜੀਂਦਾ ਹੈ ਅਤੇ ਆਪਣੇ ਆਪ ਅਤੇ ਸਮਾਜ ਨੂੰ ਧੋਖਾ ਦਿੰਦਾ ਹੈ। ਲੇਖਕ ਇਸ ਗੱਲ ਵੱਲ ਵੀ ਧਿਆਨ ਦਿਵਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਅੱਜ ਦੇ ਸਮੇਂ ਦੌਰਾਨ ਲੋਕਾਂ ਨੇ ਪਾਲਤੂ ਜਾਨਵਰਾਂ ਨੂੰ ਵੀ ਜੈਂਟਲਮੈਨ ਕਹਿਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਜਾਨਵਰ ਜੈਂਟਲਮੈਨ ਦੀ ਤਰ੍ਹਾਂ ਵਿਵਹਾਰ ਕਰਨ ਲੱਗ ਪਏ ਹਨ। ਇਸ ਦੇ ਉਲਟ ਮਨੁੱਖ ਦਾ ਸੁਭਾਅ ਜਾਨਵਰਾਂ ਵਰਗਾ ਹੋ ਗਿਆ ਹੈ। ਲਾਲ ਸਿੰਘ ਕਮਲਾ ਅਕਾਲੀ ਨੇ ਸਾਡਾ ਧਿਆਨ ਇਸ ਗੱਲ ਵੱਲ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਸਮਾਜ ਵਿੱਚ ਰਹਿ ਕੇ ਆਪਣੇ ਆਦਰਸ਼ਕ ਕਦਰਾਂ ਕੀਮਤਾਂ ਦਾ ਹਮੇਸ਼ਾ ਹੀ ਧਿਆਨ ਰੱਖਣਾ ਚਾਹੀਦਾ ਹੈ। ਲਾਲ ਸਿੰਘ ਕਮਲਾ ਅਕਾਲੀ ਦਾ ਇਹ ਨਿਬੰਧ ਮਨੁੱਖ ਨੂੰ ਇੱਕ ਸੇਧ ਦਿੰਦਾ ਹੈ ਕਿ ਉਹ ਦਿਖਾਵੇ ਦਾ ਜੀਵਨ ਤਿਆਗ ਕੇ ਆਦਰਸ਼ਕ ਕਦਰਾਂ ਕੀਮਤਾਂ ਵਾਲਾ ਜੀਵਨ ਜੀਵੇ। ਜੈਂਟਲਮੈਨ ਨਿਬੰਧ ਦਾ ਜਿਹੜਾ ਵਿਸ਼ਾ ਹੈ, ਉਹ ਵਿਅੰਗਾਤਮਕ ਤੇ ਉਪਦੇਸ਼ਾਤਮਕ ਹੈ। ਇਸ ਵਿੱਚ ਲੇਖਕ ਦਰਜੀ ਦੁਆਰਾ ਬਣਾਏ ਗਏ ਜੈਂਟਲਮੈਨਾਂ 'ਤੇ ਵਿਅੰਗ ਤੇ ਮਸ਼ਕਰੀ ਕਰਦਾ ਹੈ ਤੇ ਉਹਨਾਂ ਨੂੰ ਦਿਲੋਂ ਜੈਂਟਲਮੈਨ ਬਣਨ ਲਈ ਪ੍ਰੇਰਿਤ ਕਰਦਾ ਹੈ। ਇਸ ਨਿਬੰਧ ਦੀ ਸ਼ੈਲੀ ਸਰਲ, ਸਪਸ਼ਟ ਅਤੇ ਵਿਅੰਗਾਤਮਕ ਹੈ। ਲੇਖਕ ਦਾ ਦ੍ਰਿਸ਼ਟੀਕੋਣ ਤਰਕ ਭਰਪੂਰ, ਯਥਾਰਥਿਕ ਤੇ ਮਨੋਵਿਗਿਆਨਕ ਹੈ। ਉਸਨੇ ਆਪਣੇ ਵਿਚਾਰਾਂ ਨੂੰ ਪ੍ਰੌੜਤਾ ਦੇਣ ਲਈ ਸਾਹਿਤ ਤੇ ਇਤਿਹਾਸ ਵਿੱਚੋਂ ਵੱਖਰੇ ਵੱਖਰੇ ਹਵਾਲੇ ਵੀ ਦਿੱਤੇ ਹਨ। ਦੀ ਭਾਸ਼ਾ ਸਰਲ ਤੇ ਠੇਠ ਹੈ। ਸ਼ਬਦ ਚੋਣ ਢੁਕਵੀਂ ਅਤੇ ਭਾਵਾਂ ਤੇ ਵਿਚਾਰਾਂ ਦੇ ਅਨੁਕੂਲ ਹੈ। ਭਾਸ਼ਾ ਮੁਹਾਵਰੇਦਾਰ ਹੈ ਅਤੇ ਰਸ ਭਰੀ ਹੈ।
ਨਿਬੰਧਕਾਰ ਨੇ ਲੋੜ ਅਨੁਸਾਰ ਦੂਸਰੀਆਂ ਭਾਸ਼ਾਵਾਂ ਦੇ ਸ਼ਬਦ ਵੀ ਵਰਤੋਂ ਵਿੱਚ ਲਿਆਂਦੇ ਹਨ। ਲੇਖਕ ਨੇ ਢੁਕਵੇਂ ਮੁਹਾਵਰਿਆਂ ਦੀ ਵਰਤੋਂ ਕਰਕੇ ਆਪਣੇ ਲੇਖ ਨੂੰ ਹੋਰ ਵੀ ਰੌਚਕ ਬਣਾਇਆ ਹੈ, ਜਿਵੇਂ ਵਾਹ ਲੱਗਣੀ, ਮੁਰੀਦ ਹੋਣਾ, ਵਾਹ ਪੈਣਾ, ਘਿਓ ਦੇ ਘੜੇ ਰੁੜ੍ਹ ਜਾਣੇ, ਲੂਣ ਤੇਲ ਲੱਕੜੀ ਦਾ ਫਿਕਰ ਹੋਣਾ, ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ, ਜਵਾਨੀ ਦੀਵਾਨੀ ਹੁੰਦੀ ਹੈ, ਸਿਰ ਖਪਾਉਣਾ ਆਦਿ। ਸਮੁੱਚੇ ਤੌਰ 'ਤੇ ਲਾਲ ਸਿੰਘ ਕਮਲਾ ਅਕਾਲੀ ਦਾ ਲਿਖਿਆ ਨਿਬੰਧ ਜੈਂਟਲਮੈਨ ਆਪਣੀਆਂ ਵਾਰਤਕ ਖੂਬੀਆਂ ਕਰਕੇ ਪੰਜਾਬੀ ਵਾਰਤਕ ਜਗਤ ਵਿੱਚ ਆਪਣਾ ਮਹੱਤਵਪੂਰਨ ਸਥਾਨ ਰੱਖਦਾ ਹੈ।